ਸਤਿ ਸ੍ਰੀ ਅਕਾਲ ਬਾਈ, ਸਾਰੇ ਵਧੀਆ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਅੱਜ ਆਏ ਸੀ ਬਾਈ ਪਿੰਡ ਫਰਮਾਹੀ, ਬਾਈ ਕੋਲ, ਗੁਲਾਬ ਕੋਲ, ਤੇ ਉਹ ਸਾਨੂੰ ਘਰੇ ਮਿਲੇ ਨਹੀਂ ਹੈਗੇ ਗੇ।
ਪ੍ਰੋਗਰਾਮ ਲਾਉਣ ਗਏ ਆ ਵੀਰੇ ਯਾਰ, ਤੇ ਬਾਈ ਕੋਲੇ ਆਏ ਸੀ ਅਸੀਂ ਮਿਲਣ ਬਾਈ ਨੂੰ। ਬਾਈ ਹੈ ਨਹੀਂ ਗੇ ਘਰੇ ਤੇ ਅਸੀਂ ਆਏ ਸੀ ਬਾਈ ਨੂੰ ਮਿਲਣ, ਉਹ ਗਏ ਆ ਪ੍ਰੋਗਰਾਮ ਲਾਉਣ। ਤੇ ਬਾਈ ਦੇ ਆ ਖੜ੍ਹਾ ਟਰੈਕਟਰ, ਬਾਈ ਤੁਹਾਨੂੰ ਦਿਖਾਉਣਾ ਗਾ। 4x4 tractor ਖੜ੍ਹਾ, ਬਾਈ ਦੀ ਗੱਡੀ ਖੜ੍ਹੀ ਹੈਗੀ। ਇੱਧਰ ਇੱਕ ਹੋਰ ਗੱਡੀ ਖੜ੍ਹੀ ਆ, ਦੋ ਗੱਡੀਆਂ ਖੜ੍ਹੀਆਂ ਬਾਈ ਦੀਆਂ, ਤਿੰਨ। ਅੰਕਲ ਬੈਠੇ ਹੈਗੇ ਤੇ ਬਾਈ ਨੂੰ ਆਏ ਸੀ ਮਿਲਣ। ਬਾਈ ਤਾਂ ਹਜੇ ਕਹਿੰਦੇ 2 ਦਿਨ ਵੀ ਉਹ ਆ ਪ੍ਰੋਗਰਾਮਾਂ 'ਚ ਹੀ ਹੈ ਜੀ, ਵੀ ਠਹਿਰ ਕੇ ਮਿਲ ਲਿਓ ਬਾਈ ਨੂੰ। ਅੰਕਲ ਬੈਠਾ, ਅੰਕਲ ਵੀ ਬਹੁਤ ਮਨ ਦੇ ਸਾਫ਼ ਆਗੇ। ਅੰਕਲ ਜੀ, ਬਾਈ ਮਿਲ ਫਿਰ ਠਹਿਰ ਕੇ ਮਿਲਣਗੇ, ਹੈਂ ਜੀ?
ਹਾਂ, ਹੁਣ ਤਾਂ ਪ੍ਰੋਗਰਾਮ ਤੇ ਗਏ।
ਠੀਕ ਹੈ, ਚਲੋ ਕੋਈ ਨਹੀਂ, ਫਿਰ 2 ਦਿਨ ਠਹਿਰ ਕੇ ਫੋਨ ਕਰਕੇ ਆ ਜਾਂਗੇ ਜੀ।
ਹਾਂ, ਫੋਨ ਕਰਕੇ ਆਇਓ।
ਹਾਂ, ਠੀਕ ਹੈ ਜੀ। ਆਹ ਖੜ੍ਹੇ ਆ ਬਾਈ ਦੇ ਭਰਾਵੋ, ਛੋਟੇ ਛੋਟੇ ਉਹ ਲਿਆਂਦੇ ਜਵਾਕਾਂ ਖਾਤਰ ਮੋਟਰਸਾਈਕਲ, ਜੀਪ। ਆ ਬਾਈ ਦਾ ਮਕਾਨ ਬਣੀ ਜਾਂਦਾ ਇੱਕ, ਇੱਧਰ ਕੋਠੀ ਬਣੀ ਜਾਂਦੀ ਹੈਗੀ, ਮਿਸਤਰੀ ਲੱਗ ਰਹੇ ਆ ਭਰਾਵੋ। ਆਹ ਦੇਖੋ, ਪੁਰਾਣਾ ਘਰ ਉਧਰ ਅੰਕਲ ਜੀ ਆਪਣਾ? ਅੱਛਾ, ਇਹ ਨਵਾਂ ਬਣਾ ਰਹੇ ਆ ਹੁਣ। ਠੀਕ ਹੈ ਜੀ। ਅੰਕਲ ਤਾਂ ਹੈਗੇ ਸੀ ਭਰਾਵੋ, ਬਾਈ ਨਹੀਂ ਮਿਲਿਆ। Thank you ਬਾਈ, ਧੰਨਵਾਦ ਭਰਾਵੋ।